SSP ਸਾਹਿਬ ਫਾਜ਼ਿਲਕਾ ਸ਼੍ਰੀਮਤੀ ਪ੍ਰਗਿਆ ਜੈਨ IPS ਹੋਰਾਂ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਅਰਨੀਵਾਲਾ ਥਾਣਾ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। SHO Arniwala Shri Tarsem Chand Sharma ਹੋਰਾਂ ਵੱਲੋਂ ਨਾਕਾ ਲਗਾਇਆ ਸੀ ਟਿੱਪਾਂ ਵਾਲੀ ਪੁਲ ਦੇ ਉੱਤੇ। ਮੁਖਬਰੀ ਹੋਈ ਕਿ ਆਕਾਸ਼ਦੀਪ ਉਰਫ ਲੱਡੂ ਪੁੱਤਰ ਗੁਰਦੇਵ ਸਿੰਘ, ਅਮਨਦੀਪ ਸਿੰਘ ਉਰਫ ਅਮਨੀ ਪੁੱਤਰ ਜੋਗਿੰਦਰ ਸਿੰਘ ਅਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਖੁਸ਼ਪ੍ਰੀਤ ਸਿੰਘ ਉਰਫ ਜੋਬਨ ਪੁੱਤਰ ਮਨਜੀਤ ਸਿੰਘ ਵਾਸੀ ਅਰਨੀਵਾਲਾ ਸ਼ੇਖ ਸੁਭਾਨ, ਇਹਨਾਂ ਨੇ ਮਿਤੀ 1/5/2024 ਨੂੰ ਅਸ਼ੋਕ ਕੁਮਾਰ ਪੁੱਤਰ ਗਹਿਣਾ ਰਾਮ ਵਾਸੀ ਕੁਹਾੜਿਆਂ ਵਾਲੀ ਕੋਲੋਂ ਸ਼ਾਮ ਨੂੰ 8:30 ਵਜੇ, ਜਦੋਂ ਇਹ ਆਪਣੀ ਦੁਕਾਨ ਪੰਨੀ ਵਾਲਾ ਫੱਤਾ ਨੂੰ ਬੰਦ ਕਰਕੇ ਆਪਣੇ ਪਿੰਡ ਕੁਹਾੜਿਆਂ ਵਾਲੀ ਆ ਰਹੇ ਸੀ, ਤਾਂ ਇਹਨਾਂ ਨੇ ਕਾਪਾ ਅਤੇ ਇੱਕ ਕਿਰਪਾਨ ਦਿਖਾ ਕੇ ਮੋਟਰਸਾਈਕਲ ਪਲਟੀਨਾ, ਜਿਹਦਾ ਨੰਬਰ PB 22Q 8163 ਹੈ, ਰੰਗ ਕਾਲਾ, ਇੱਕ ਪਰਸ ਜਿਹਦੇ ਵਿੱਚ 15,000 ਰੁਪਏ ਸੀ ਅਤੇ ਇੱਕ MI ਦਾ ਮੋਬਾਈਲ ਇਹ ਤੋਂ ਖੋਹ ਲਿਆ। ਮੁਖਬਰੀ ਹੋਣ ਤੇ ਨਾਕਾ ਲੱਗਣ ਤੇ ASI Ravi Kumar ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ, ਜਿਹੜਾ ਚੋਰੀ ਦਾ ਮੋਟਰਸਾਈਕਲ, MI mobile ਤੇ ਕਾਪਾ ਤੇ ਕਿਰਪਾਨ ਬਰਾਮਦ ਕਰ ਲਏ ਨੇ ਤੇ ਇਹਨਾਂ ਨੂੰ ਚਾਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਵਾਂ ਮੁਜਰਮ ਹਜੇ ਭਗੌੜਾ ਹੈ ਤੇ ਜਿਹੜੀ ਪੈਸਿਆਂ ਦੀ ਰਿਕਵਰੀ ਉਸ ਤੋਂ ਕੀਤੀ ਜਾਏਗੀ, ਕਿਉਂਕਿ ਪੈਸੇ ਸਾਰੇ ਉਸ ਪਾਸ ਹਨ ਤੇ ਅੱਜ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਿਸੇ ਤਰ੍ਹਾਂ ਕੋਈ ਦਰਜ ਹੈ ਜੀ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਰ ਇਹਨਾਂ ਦੀ ਕੋਈ ਸ਼ਮੂਲੀਅਤ ਹੋਰ ਕਿਸੇ ਵਾਰਦਾਤ ਦੇ ਵਿੱਚ ਹੋਈ ਤਾਂ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਜਾਵੇਗਾ।